ਸਾਹਿਬਜ਼ਾਦਿਆਂ ਦੀ ਕੁਰਬਾਨੀ ਨਹੀਂ ਭੁੱਲਦਾ। ਵਾਰੀ-ਵਾਰੀ ਸਿਰ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ ਸੀ। ਦੁਨੀਆ ਦੇ ਵਿੱਚ ਜੇ ਸਭ ਤੋਂ ਉੱਚਾ ਗ੍ਰੰਥ ਹੈ, ਅਠਾਰਵੀਂ ਸਦੀ ਦੇ ਅਖੀਰਲੇ ਸਮੇਂ 'ਚ ਜਨਮ ਲੈਣ ਵਾਲੇ ਸਾਧੂ ਵਾਸਵਾਨੀ ਜੀ, ਜਿਨ੍ਹਾਂ ਦਾ ਪ੍ਰੇਮ ਧੰਨ ਗੁਰੂ ਗ੍ਰੰਥ ਸਾਹਿਬ ਨਾਲ ਇੰਨਾ ਕੁ ਸੀ, ਜਦੋਂ ਇਹਨਾਂ ਦੇ ਕੋਲੋਂ ਇੱਕ ਸ਼ਬਦ ਪੁੱਛਿਆ ਗਿਆ ਕਿ ਤੁਹਾਡੀ ਨਿਗਾਹ ਦੇ ਵਿੱਚ ਇਹ ਸਿੰਧੀ ਪਰਿਵਾਰ ਵਿੱਚੋਂ ਸੀ, ਮਾਂ ਇਹਨਾਂ ਦੀ ਗੁਰਬਾਣੀ ਪੜ੍ਹਾਉਂਦੀ ਸੀ, ਆਪ ਗੁਰਬਾਣੀ ਪੜ੍ਹਦੀ ਸੀ। ਸਵਾਲ ਕੀਤਾ ਗਿਆ ਕਿ ਤੁਸੀਂ ਅੱਜ ਸਿੰਧੀ ਸਮਾਜ ਵਿੱਚ ਉੱਚ ਕੋਟੀ ਦੇ ਸੰਤ ਹੋ, ਉੱਚਾ ਰੁਤਬਾ ਰੱਖਦੇ ਹੋ, ਤੁਹਾਡੀ ਨਜ਼ਰ ਦੇ ਵਿੱਚ ਐਸਾ ਕਿਹੜਾ ਗ੍ਰੰਥ ਹੈ ਜਿਹੜਾ ਸਭ ਤੋਂ ਮਹਾਨ ਹੈ? ਸਾਧੂ ਟੀ ਐਲ ਵਾਸਵਾਨੀ ਜੀ ਦਾ ਜਵਾਬ ਸੀ, ਮੇਰੀ ਨਜ਼ਰ ਦੇ ਵਿੱਚ ਦੁਨੀਆ ਦੇ ਵਿੱਚ ਜੇ ਸਭ ਤੋਂ ਉੱਚਾ ਗ੍ਰੰਥ ਹੈ, ਸਭ ਤੋਂ ਉੱਚਾ ਸੁੱਚਾ ਸਤਿਕਾਰਯੋਗ ਗ੍ਰੰਥ ਹੈ, ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਨੂੰ ਮੈਂ ਵੀ ਮੰਨਦਾ। ਜਦੋਂ ਅੱਜ ਸਾਨੂੰ ਪੂਨੇ ਸ਼ਹਿਰ ਦੇ ਵਿੱਚ ਉਹਨਾਂ ਦੇ ਅਸਥਾਨ ਤੇ ਪਹੁੰਚਣ ਦਾ ਮੌਕਾ ਮਿਲਿਆ ਕਿ ਸੱਚਮੁੱਚ ਉਹਨਾਂ ਦੀ ਸਿੱਖ ਭਾਵਨਾ ਦੇ ਨਾਲ ਸ਼ਰਧਾ ਜੁੜੀ ਹੋਈ ਹੈ। ਜਦੋਂ ਅਸੀਂ ਗਏ ਤੇ ਕੀ ਦੇਖਿਆ, ਸਾਹਮਣੇ ਛੋਟੇ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਰੱਖੀਆਂ ਹੋਈਆਂ ਸੀਆਂ। ਦੁਨੀਆ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦਾ ਹੈ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਹਿਬਜ਼ਾਦਿਆਂ ਦੀ ਕੁਰਬਾਨੀ ਨਹੀਂ ਭੁੱਲਦਾ। ਵਾਰੀ-ਵਾਰੀ ਸਿਰ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ ਸੀ, ਕਿਉਂਕਿ ਅੱਜ ਜਿੰਨੇ ਸਿੰਧੀ ਪਰਿਵਾਰ ਨੇ ਉਹਨਾਂ ਵੱਲੋਂ ਰਲ ਕੇ ਪੂਨੇ ਦੇ ਵਿੱਚ ਸਾਹਿਬਜ਼ਾਦਿਆਂ ਦੀ ਇਸ ਸ਼ਹੀਦੀ ਨੂੰ ਸਮਰਪਿਤ ਗੁਰਬਾਣੀ ਦੇ ਸ਼ਬਦ ਪੜ੍ਹੇ ਗਏ, ਕੀਰਤਨ ਕੀਤਾ ਗਿਆ ਔਰ ਆਪਣੇ ਸ਼ਰਧਾ ਦੇ ਫੁੱਲ ਭੇਟ ਕੀਤੇ। ਕਿਤੇ ਨਾ ਕਿਤੇ ਧੰਨ guru gobind Singh ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਜਿਹਨੂੰ ਆਪਾਂ ਕਹਾਂਗੇ ਲਾਸਾਨੀ ਸ਼ਹਾਦਤ, ਉਹ ਹਰ ਇੱਕ ਨਾਨਕ ਨਾਮ ਲੇਵਾ ਸਿੱਖ ਦੇ ਦਿਲ ਵਿੱਚ ਵਸੀ ਹੋਈ ਹੈ ਔਰ ਹਰ ਸਾਲ ਉਹਨਾਂ ਨੂੰ ਯਾਦ ਕੀਤਾ ਜਾਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਗੁਰੂ ਗ੍ਰੰਥ ਸਾਹਿਬ का पाठ का भोग होता है और मोदी खाना होता है। मोदी खाना में सब सेवक जो है यहाँ पे हमारे जो डिवोटीज़ है वो अनाज खरीद के यहाँ पे अर्पण करते हैं।
ਸਾਧੂ ਟੀ ਐਲ ਵਾਸਵਾਨੀ ਜੀ, ਉਹਨਾਂ ਤੋਂ ਬਾਅਦ ਦਾਦਾ guru ਹੋਏ ਨੇ, ਉਹਨਾਂ ਤੋਂ ਬਾਅਦ ਤੀਜੇ ਨੰਬਰ ਕ੍ਰਿਸ਼ਨਾ ਦੀਦੀ ਜੀ, ਜਿਨ੍ਹਾਂ ਨੂੰ ਸਾਨੂੰ ਮਿਲਣ ਦਾ ਮੌਕਾ ਮਿਲਿਆ, ਬੜੇ ਪ੍ਰੇਮ ਵਾਲੇ ਸੀ ਔਰ ਅਸੀਂ ਉਹਨਾਂ ਨੂੰ ਇੱਕ ਕਿਤਾਬ ਭੇਟ ਕੀਤੀ, ਦਾਸਤਾਂ safar e shahadat. ਉਹਨਾਂ ਦੇ ਸ਼ਬਦ ਸੀ ਕਿ ਮੈਂ ਪੰਜਾਬੀ ਨਹੀਂ ਮੈਨੂੰ ਆਉਂਦੀ, ਲੇਕਿਨ ਮੈਂ ਹਿੰਦੀ 'ਚ ਤਾਂ ਪੜ੍ਹ ਸਕਦੀ ਹਾਂ, ਤੇ ਇਹ ਕਿਤਾਬ ਵੀ ਇਹਨਾਂ ਦੀ ਲਾਇਬ੍ਰੇਰੀ ਦੇ ਵਿੱਚ ਰੱਖੀ ਗਈ।